ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜਿੱਦਾਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਉਸਤਾਦ ਜੀ ਕੋਲ ਵੱਖ-ਵੱਖ ਸਟੇਟਾਂ ਤੋਂ ਜਾਂ ਵੱਖ-ਵੱਖ ਦੇਸ਼ਾਂ ਚੋਂ ਅਕਸਰ ਪੰਜਾਬੀ ਲੋਕ ਸੰਗੀਤ ਨੂੰ ਪਿਆਰ ਕਰਨ ਵਾਲੇ ਆਉਂਦੇ ਰਹਿੰਦੇ ਹਨ ਤੂੰਬੀਆਂ ਲੈਣ ਲਈ, ਤੇ ਕੁਝ ਦੋਸਤ ਆਉਂਦੇ ਆ ਤੂੰਬੀ ਵਜਾਉਣ ਦੇ ਹੁਨਰ ਸਿੱਖਣ ਲਈ। ਤੇ ਅੱਜ ਸਾਡੇ ਕੋਲ ਹਰਸ਼ ਵੀਰ ਹੋਣੀ ਆਏ ਹੋਏ ਆ ਜੀ, ਇਹ ਉਨੇ ਤੋਂ ਆ। ਅਸਲ ਵਿੱਚ ਇਹ ਇੱਕ ਪੰਜਾਬੀ ਲੋਕ ਸਾਜ਼ ਪਲੇਅਰ ਆ ਜੀ। ਇਹ ਤੂੰਬਾ, ਆਪਣਾ ਤਬਲਾ ਪਲੇ ਕਰਦੇ ਆ ਜੀ ਹਰਸ਼ ਭਾਜੀ ਹੋਣੀ, ਤੇ ਉਨੇ ਤੋਂ ਆਏ ਆ। ਤੇ ਆਜੋ ਅੱਜ ਆਪਾਂ ਹਰਸ਼ ਭਾਜੀ ਹੁਣਾਂ ਤੋਂ ਜਾਣਦੇ ਹਾਂ ਕਿ ਇਹ ਉਸਤਾਦ ਜੀ ਹੁਣਾਂ ਕੋਲ ਕਿਵੇਂ ਪਹੁੰਚੇ ਤੇ ਅੱਜ ਉਸਤਾਦ ਜੀ ਹੁਣਾਂ ਤੋਂ ਤੂੰਬੀ ਲੈਣ ਆਏ ਆ। ਤੇ ਇਹਨਾਂ ਨੇ ਹੋਰ ਵੀ ਕਾਫੀ YouTube ਤੇ ਵੀਡੀਓਜ਼ ਦੇਖੀਆਂ ਤੂੰਬੀ ਲਈ, ਕਾਫੀ ਇਹਨਾਂ ਨੇ ਸਰਚ ਕੀਤਾ, ਲੇਕਿਨ ਇਹਨਾਂ ਨੂੰ ਉਸਤਾਦ ਜੀ ਹੁਣਾਂ ਦੀਆਂ ਤੂੰਬੀਆਂ ਹੀ ਪਸੰਦ ਆਈਆਂ ਤੇ ਉਨੇ ਤੋਂ ਚੱਲ ਕੇ ਅੱਜ ਉਸਤਾਦ ਜੀ ਹੁਣਾਂ ਕੋਲ ਆਏ ਆ। ਆਜੋ ਹਰਸ਼ ਵੀਰ ਜੀ ਹੁਣਾਂ ਦੇ ਵਿਚਾਰ ਜਾਣਦੇ ਆ ਜੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਮੇਰੇ।
ਹਾਂਜੀ ਭਾਜੀ, ਦੋਸਤਾਂ ਨੂੰ ਸਭ ਤੋਂ ਪਹਿਲਾਂ ਆਪਣਾ ਨਾਮ ਦੱਸਣਾ ਜੀ।
ਪਹਿਲਾਂ ਤਾਂ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਸ਼, ਮੈਂ ਆਪਣਾ ਉਨਾ ਜ਼ਿਲ੍ਹਾ, ਜਖੇੜਾ ਪਿੰਡ ਮੇਰਾ, ਮੈਂ ਉੱਥੋਂ ਆਇਆ। ਮੈਂ ਤਾਂ ਇੱਕ ਛੋਟਾ ਜਿਹਾ ਤਬਲਾ ਪਲੇਅਰ ਹਾਂ। ਚਲੋ ਥੋੜ੍ਹਾ ਬਹੁਤ ਮੈਂ ਤਬਲਾ ਵਜਾ ਲੈਂਦਾ। ਉਸਤਾਦ ਕੈਲਾਸ਼ ਜੀ ਦੇ ਸ਼ਾਗਿਰਦ ਮੈਂ। ਮੈਨੂੰ ਇੱਕ ਤੂੰਬੀ ਦਾ ਇੱਕ ਨਵਾਂ ਹੀ ਸ਼ੌਂਕ ਜਾਗਿਆ ਕਿ ਨਹੀਂ, ਇੱਕ ਲੋਕ ਸਾਜ਼ ਸਿੱਖਿਆ ਜਾਵੇ ਕੋਈ ਨਾ ਕੋਈ। ਸੋ ਮੈਂ ਕਾਫੀ ਤੂੰਬੀ ਬਾਰੇ ਸਰਚ ਕੀਤਾ YouTube ਤੇ ਕਾਫੀ। ਮੇਰੇ ਕੋਲ ਵੈਸੇ ਤੂੰਬੀ ਘਰੇ ਪਈ, ਉਹ ਲੱਕੜ ਦੀ ਤੂੰਬੀ, ਮੈਂ ਇੱਕ ਮੇਲੇ ਤੋਂ ਤੂੰਬੀ ਲਈ ਸੀਗੀ ਉਹ। ਚਲੋ ਮੈਂ ਮਾੜੀ ਮੋਟੀ ਵਜਾਉਣ ਲੱਗਿਆ, ਬਟ ਉਹਦੀ ਟੋਨ ਕੁਆਲਿਟੀ ਜੋ ਮੈਂ ਨੈੱਟ ਤੇ ਸੁਣਦਾ ਸੀਗਾ, ਉਹਦੇ ਰਿਗਾਰਡਿੰਗ ਅੱਛੀ ਨਹੀਂ ਸੀਗੀ। ਤਾਂ ਮੈਨੂੰ ਇਹ ਲੱਗਿਆ ਕਿ ਨਹੀਂ, ਕਿ ਜਿਹੜੀ ਤੂੰਬੀ ਆ ਉਹ ਅੱਛੀ ਕੁਆਲਿਟੀ ਦੀ ਹੋਣੀ ਚਾਹੀਦੀ। ਤਾਂ ਮੈਂ ਕਾਫੀ ਸਰਚ ਕੀਤਾ, ਕਾਫੀ ਕੁਛ। ਤਾਂ ਮੈਨੂੰ ਉਸਤਾਦ ਜੀ ਉਹਨਾਂ ਦਾ ਕਾਫੀ ਮੈਂ ਵੀਡੀਓ ਦੇਖੀਆਂ। ਫਿਰ ਮੈਨੂੰ ਇੱਕ ਵਹਿਮ ਸੀਗਾ, ਮੈਂ ਕਿਹਾ ਚਲੋ ਵੀਡੀਓ ਵੂਡੀਓ ਹੁੰਦੇ ਨੇ, ਫਿਰ ਮੈਂ ਕਮੈਂਟ ਪੜ੍ਹਨ ਲੱਗਿਆ ਹਰੇਕ ਵੀਡੀਓ 'ਚ। ਫਿਰ ਮੈਂ ਹਰੇਕ ਵੀਡੀਓ 'ਚ ਕਮੈਂਟ ਪੜ੍ਹੇ ਜਦੋਂ, ਹਰੇਕ ਬੰਦੇ ਨੇ ਬਹੁਤ ਅੱਛੇ ਫੀਡਬੈਕ ਦਿੱਤੇ ਸੀਗੇ। ਚਲੋ ਨੈਗੇਟਿਵ ਕਮੈਂਟਸ ਵੀ ਹੁੰਦੇ ਕਈਆਂ ਨੇ, ਚਲੋ ਜਿਹੜੇ ਬੰਦੇ ਲੱਗਦੇ ਲੁਗਦੇ ਹੁੰਦੇ, ਨੈਗੇਟਿਵ ਕਮੈਂਟ ਵੀ ਦਿੰਦੇ ਹੀ ਨੇ। ਤਾਂ ਮੈਂ ਥੱਲੇ ਕਾਫੀ ਕਮੈਂਟ ਪੜ੍ਹੇ, ਕਾਫੀ ਅੱਛੇ ਫੀਡਬੈਕ ਸੀਗੇ ਸਾਰਿਆਂ ਦੇ। ਤਾਂ ਮੈਂ ਸਪੈਸ਼ਲ, ਮੈਂ ਸਿਰਫ ਕੱਲ੍ਹ ਵੀਡੀਓ ਦੇਖੀ ਔਰ ਮੈਂ ਅੱਜ ਸਿੱਧਾ ਹੀ ਡਾਇਰੈਕਟ ਇੱਥੋਂ ਤੂੰਬੀ ਲੈਣ ਆਇਆ। ਮੈਂ ਉਸਤਾਦ ਜੀ ਨੂੰ ਫੋਨ ਕੀਤਾ ਕੱਲ੍ਹ ਪਹਿਲੇ ਕਿ ਚਲੋ ਮੈਂ ਆਉਣਾ। ਫਿਰ ਮੈਂ ਇੱਥੇ ਡਾਇਰੈਕਟ ਸਿੱਧਾ ਹੀ ਤੂੰਬੀ ਲੈਣ ਆਇਆ। ਅੱਜ ਮੇਰੀ ਤੂੰਬੀਆਂ ਤਿਆਰ ਹੋ ਰਹੀਆਂ, ਮੈਂ ਦੋ ਤੂੰਬੀਆਂ ਬਣਾਈਆਂ ਨੇ, ਤੇ ਦੋਏ ਤੂੰਬੀਆਂ ਤਿਆਰ ਹੋ ਰਹੀਆਂ। ਤੇ ਹੁਣ ਮੇਰੀ ਇੱਛਾ ਹੈ ਕਿ ਲੋਕ ਸਾਜ਼ ਸਿੱਖਿਆ ਜਾਵੇ। ਸੋ ਮੈਨੂੰ ਬਹੁਤ ਅੱਛਾ ਲੱਗਿਆ, ਉਸਤਾਦ ਜੀ ਨੇ ਸਾਡੇ ਨਾਲ ਬਹੁਤ ਅੱਛਾ ਵਰਤਾਵ ਕੀਤਾ, ਮਿਲਣ ਵਰਤਨ ਬਹੁਤ ਅੱਛਾ ਹੋਇਆ ਸਾਡੇ ਨਾਲ ਇੱਥੇ।
ਸੋ ਮੇਰਾ ਸਾਰਿਆਂ ਨੂੰ ਇਹੀ ਹੈ ਕਿ ਜਿਹੜੇ ਲੋਕ ਸਾਜ਼ ਨੂੰ ਪਿਆਰ ਕਰਨ ਵਾਲੇ ਨੇ, ਚਾਹੁੰਦੇ ਨੇ ਕਿ ਲੋਕ ਸਾਜ਼ ਬਣਵਾਇਆ ਜਾਵੇ, ਕੋਈ ਤੂੰਬੀ, ਅਲਗੋਜ਼ੇ, ਬੁਗਚੂ, ਕੋਈ ਵੀ ਸਾਜ਼ ਹੈ ਇੱਦਾਂ ਦਾ ਲੋਕ ਸਾਜ਼, ਤਾਂ ਉਸਤਾਦ ਜੀ ਉਹਨਾਂ ਕੋਲ ਇੱਕ ਵਾਰ ਮੇਰੇ ਹਿਸਾਬ ਨਾਲ ਜ਼ਰੂਰ ਆ ਕੇ ਦੇਖਣਾ ਚਾਹੀਦਾ ਉਹਨਾਂ ਨੂੰ। ਅੱਛੀ ਕੁਆਲਿਟੀ ਚਾਹੀਦੀ ਹੋਵੇ, ਅੱਛੀ ਚੀਜ਼ ਚਾਹੀਦੀ, ਉਸਤਾਦ ਜੀ ਉਹਨਾਂ ਕੋਲ ਜ਼ਰੂਰ ਰੱਖਣਾ ਚਾਹੀਦਾ। ਸੋ ਮੇਰਾ
ਤੇ ਭਾਜੀ, ਤੁਸੀਂ ਉਰੇ ਪਹੁੰਚੇ ਆ, ਵੈਸੇ ਤੁਸੀਂ ਪਹਿਲਾਂ ਤਾਂ YouTube ਤੇ ਵੀਡੀਓ ਦੇਖ ਵੀਡੀਓ ਦੇ ਵਿੱਚ ਕੁਝ ਹੋਰ ਦਿਖਾਇਆ ਕੁਝ ਹੋਰ ਹੁੰਦੀ ਆ।
ਹਾਂਜੀ, ਹਾਂਜੀ ਭਾਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ ਭਾਜੀ, ਬਿਲਕੁਲ। ਬਿਲਕੁਲ, ਬਿਲਕੁਲ।
ਤੁਸੀਂ ਆਪਣੇ ਸਾਡੇ ਦੋਸਤਾਂ ਨਾਲ ਵਿਚਾਰ ਸਾਂਝੇ ਕਰੋ ਕਿ ਜੋ YouTube ਤੇ ਬਿਲਕੁਲ ਉਸੇ ਤਰ੍ਹਾਂ ਜੀ?
ਨਹੀਂ, ਨਹੀਂ, ਨਹੀਂ। ਜੋ ਮੈਂ YouTube ਤੇ ਦੇਖਿਆ, ਬਿਲਕੁਲ ਉਸੇ ਤਰ੍ਹਾਂ ਮੈਨੂੰ ਸਭ ਕੁਝ ਦੇਖਣ ਨੂੰ ਮਿਲਿਆ। ਹਰੇਕ ਚੀਜ਼ ਦੀ ਕੁਆਲਿਟੀ, ਹਰੇਕ ਚੀਜ਼ ਦੀ ਬਹੁਤ ਹੀ ਅੱਛੀ ਮਿਲੀ ਮੈਨੂੰ ਦੇਖਣ ਨੂੰ। ਔਰ ਮੈਂ ਸਪੈਸ਼ਲੀ ਉੱਥੋਂ ਪ੍ਰਭਾਵਿਤ ਜ਼ਿਆਦਾ ਹੋਇਆ ਜਦੋਂ ਤੁਰੀਆ ਜੀ ਇੱਥੇ ਆਏ ਨਹੀਂ, ਮੈਂ ਉਹਨਾਂ ਦੀ ਵੀਡੀਓ ਕਾਫੀ ਦੇਖੀਆਂ। ਹਾਂਜੀ। ਤਾਂ ਮੈਂ ਤਾਂ ਸੋਚਿਆ ਕਿ ਐਡੇ ਬੜੇ ਉਸਤਾਦ ਲੋਕ ਇੱਥੇ ਆ ਕੇ ਤੂੰਬੀਆਂ ਖਰੀਦਦੇ ਨੇ, ਤਾਂ ਸਾਨੂੰ ਵੀ ਜਾਣਾ ਚਾਹੀਦਾ, ਚਲੋ ਇੱਕ ਵਾਰ ਵਿਜ਼ਿਟ ਕਰਨਾ ਚਾਹੀਦਾ। ਸੋ ਮੈਨੂੰ ਬਹੁਤ ਅੱਛਾ ਲੱਗਿਆ।
ਪੂਰੇ ਪੰਜਾਬ ਤੋਂ ਆਉਂਦੇ ਆ। ਹੋਰ ਸਾਡੇ ਦੋਸਤਾਂ ਨੂੰ ਜਿਹੜੇ ਤੁਹਾਡੇ ਹਮ ਉਮਰ ਆ, ਉਹਨਾਂ ਨੂੰ ਹੁਣ ਤੁਸੀਂ ਆਪਣੇ ਵਿਰਾਸਤੀ ਮਿਊਜ਼ਿਕ ਲਈ ਕੋਈ ਮੈਸੇਜ?
ਮੈਂ ਭਾਜੀ ਉਹਨਾਂ ਨੂੰ ਇੱਕੋ ਮੈਸੇਜ ਦੇਣਾ ਚਾਹੁੰਦਾ ਕਿ ਇਹ ਆਪਣੇ ਲੋਕ ਸਾਜ਼ ਹੈ ਜਿੰਨੇ ਵੀ, ਇਹ ਹੌਲੀ ਹੌਲੀ ਲੁਪਤ ਹੁੰਦੇ ਜਾ ਰਹੇ। ਚਲੋ ਫੇਰ ਵੀ ਅੱਜ ਕੱਲ੍ਹ ਮੁੰਡੇ ਮੰਡੇ ਬਾਹਲਾ ਅੱਛਾ ਕੰਮ ਕਰ ਰਹੇ ਨੇ। ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਆਪਣੇ ਲੋਕ ਸਾਜ਼ ਨੂੰ ਸਾਂਭਣਾ ਚਾਹੀਦਾ, ਆਪਣੀ ਵਿਰਾਸਤ ਨੂੰ ਸਾਂਭਣਾ ਚਾਹੀਦਾ। ਤਾਂ ਇਹ ਇੱਕ ਲੋਕ ਸਾਜ਼ ਜ਼ਰੂਰ ਸਿੱਖਣ, ਚਲੋ ਜਿਹੜੇ ਮਿਊਜ਼ਿਕ ਨੂੰ ਪਿਆਰ ਕਰਨ ਵਾਲੇ ਨੇ, ਉਹ ਇਹਦੇ ਵੱਲ ਵੀ ਜਰਾ ਕੁ ਜ਼ਰੂਰ ਧਿਆਨ ਦੇਣ।
ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਵੀਰੇ।
ਸੋ ਦੋਸਤੋ, ਇਹ ਤੁਸੀਂ ਦੇਖਿਆ, ਇਹ ਸਨ ਹਰਸ਼ ਵੀਰ ਜੀ, ਇਹਨਾਂ ਨੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ। ਸੋ ਜੇ ਤੁਸੀਂ ਵੀ ਪੰਜਾਬੀ ਲੋਕ ਸਾਜ਼ਾਂ ਨੂੰ ਪਿਆਰ ਕਰਦੇ ਹੋ, ਆਪਣੇ ਵਿਰਸੇ ਨੂੰ ਪਿਆਰ ਕਰਦੇ ਆ, ਪੰਜਾਬੀ ਨੂੰ ਪਿਆਰ ਕਰਦੇ ਹੋ, ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ ਔਰ ਕਮੈਂਟਾਂ 'ਚ ਆਪਣੇ ਸੁਝਾਅ ਜ਼ਰੂਰ ਦੇਣਾ ਦੋਸਤੋ, ਔਰ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਔਰ ਸਾਡਾ ਚੈਨਲ jairam bela virsa YouTube, Facebook ਔਰ Instagram ਤੇ ਫੋਲੋ ਜ਼ਰੂਰ ਕਰ ਲਿਓ ਜੀ। ਧੰਨਵਾਦ ਦੋਸਤੋ।
ਗਾਈਂ, ਗਾਈਂ। ਰੱਬ ਦੇ ਕੀ ਦੇਖੀ ਜਾਊਗੀ।
ਉੱਪਰ ਤਾਂ ਕੰਧ ਗਿਰਨੇ ਵਾਲੀ ਹੋਈ ਵੀ ਆ।